ਨੇੜੇ ਤਾਂ ਸਾਰੇ ਕਵਰ ਹੋਣੇ ਨਹੀਂ ਗੇ।
ਹਾਂਜੀ ਵੀਰ ਜੀ, ਅੱਜ ਕਿਸ ਵਿਸ਼ੇ ਤੇ ਲੈ ਕੇ ਅੱਜ ਇਹ ਮੀਟਿੰਗ ਕਰੀ ਹੈ ਤੁਸੀਂ?
ਅੱਜ ਦੀ ਮੀਟਿੰਗ ਸਾਡੀ ਹੈਗੀ ਹੈ ਜਿਹੜੇ ਲਗਾਤਾਰ ਪੰਜਾਬ ਸਰਕਾਰ ਦੇ ਇਸ਼ਾਰੇ ਦੇ ਉੱਪਰ ਬਿਜਲੀ ਮਹਿਕਮੇ ਵੱਲੋਂ ਪਿੰਡਾਂ ਦੇ ਵਿੱਚ ਸਮਾਰਟ ਮੀਟਰ, ਚਿੱਪ ਵਾਲੇ ਮੀਟਰ ਆ ਜਿਹੜੇ ਉਹ ਲਾਏ ਜਾ ਰਹੇ ਆ। ਬਹਾਨਾ ਇਹ ਬਣਾਇਆ ਜਾ ਰਿਹਾ, ਕਿਸੇ ਨੂੰ ਤਾਂ ਕਿਹਾ ਜਾ ਰਿਹਾ ਕਿ ਤੁਹਾਡਾ ਮੀਟਰ ਆ ਜਿਹੜਾ ਉਹ ਸਹੀ ਯੂਨਿਟਾਂ ਨਹੀਂ ਕੱਢਦਾ, ਕਿਸੇ ਨੂੰ ਕਿਹਾ ਜਾ ਰਿਹਾ ਕਿ ਤੁਹਾਨੂੰ ਬਿੱਲ ਘੱਟ ਆਉਂਦਾ, ਤੁਹਾਡਾ ਮੀਟਰ ਨਹੀਂ ਠੀਕ ਗਾ, ਲੋਡ ਘੱਟ ਆ ਤੁਹਾਡੇ। ਤੇ ਲਗਾਤਾਰ ਜਿਹੜੇ ਸਹੀ ਲੋਕਾਂ ਦੇ ਮੀਟਰ ਜਿਹੜੇ ਚੱਲਦੇ ਹੋਏ ਆ ਪਹਿਲੇ, ਉਹਨਾਂ ਨੂੰ ਪੱਟ-ਪੱਟ ਕੇ ਤੇ ਸਮਾਰਟ ਮੀਟਰ ਜਿਹੜੇ ਬਿਜਲੀ ਵਾਲਿਆਂ ਵੱਲੋਂ ਲਾਏ ਜਾ ਰਹੇ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਕਿ ਪਿੰਡਾਂ ਦੇ ਵਿੱਚ ਜਿਹੜੇ ਪੂਰੇ ਪੰਜਾਬ ਦੇ ਅੰਦਰ ਹੀ ਸਮਾਰਟ ਮੀਟਰ ਆ ਜਿਹੜੇ ਉਹ ਨਹੀਂ ਲੱਗਣ ਦਿੱਤੇ ਜਾਣਗੇ। ਤੇ ਤੁਸੀਂ ਦੇਖ ਲਓ ਕਿ ਜਿਹੜੇ ਕਿਸਾਨਾਂ ਦੇ ਵੀ ਜੇ ਕੋਈ ਬਿੱਲ ਅੜੇ ਹੋਏ ਆ, ਜਿਹੜਾ ਬਹਾਨਾ ਬਣਾ ਰਹੇ ਆ ਬਿਜਲੀ ਮਹਿਕਮੇ ਵਾਲੇ ਕਿ ਤੁਹਾਡਾ ਬਿੱਲ ਅੜਿਆ ਹੋਇਆ, ਅਸੀਂ ਤਾਂ ਤੁਹਾਡਾ ਕਨੈਕਸ਼ਨ ਕੱਟਦੇ ਆ। ਤੇ 6 ਮਹੀਨਿਆਂ ਬਾਅਦ ਕਿਸਾਨ ਦੀ ਫਸਲ ਆਉਂਦੀ ਆ। 6 ਮਹੀਨਿਆਂ ਬਾਅਦ ਕਿਸਾਨ ਜਿਹੜਾ ਆਪਦਾ ਬਿੱਲ ਵਗੈਰਾ ਤਾਰ ਕੇ ਹੋਰ ਵੀ ਜਿੰਨੇ ਕੰਮ ਆ ਅਗਲਾ ਫਸਲ ਦੇ ਉੱਪਰ ਹੀ ਕਰਦਾ ਹੈਗਾ। ਤੇ ਮਜ਼ਦੂਰਾਂ ਕੋਲੇ ਤਾਂ ਕੋਈ ਰੁਜ਼ਗਾਰ ਨਹੀਂ ਹੈਗਾ। ਜੇ ਸਰਕਾਰ ਚਾਹੁੰਦੀ ਆ ਕਿ ਮਜ਼ਦੂਰ ਵੀ ਲਗਾਤਾਰ ਹਰ ਮਹੀਨੇ ਜਾਂ 2 ਮਹੀਨਿਆਂ ਤੋਂ ਜਦੋਂ ਬਿੱਲ ਆਉਂਦਾ ਬਿੱਲ ਤਾਰਨ, ਤੇ ਸਰਕਾਰ ਨੂੰ ਚਾਹੀਦਾ ਕਿ ਮਜ਼ਦੂਰਾਂ ਨੂੰ ਕੋਈ ਪ੍ਰੋਪਰ ਪੱਕੇ ਤਰੀਕੇ ਦਾ ਕੋਈ ਰੁਜ਼ਗਾਰ ਦਿੱਤਾ ਜਾਵੇ, ਜਿਹੜਾ ਉਹ ਆਪਦਾ ਕਮਾਈ ਦਾ ਉਹਨਾਂ ਦਾ ਪੱਕਾ ਸਾਧਨ ਹੋਵੇ, ਜਿਸ ਦੇ ਰਾਹੀਂ ਉਹ ਆਪਦਾ ਘਰ ਵੀ ਚਲਾ ਸਕਣ ਤੇ ਸਰਕਾਰ ਦੇ ਜਿਹੜੇ ਇਹ ਬਿੱਲ ਆ ਬਿਜਲੀ ਵਾਲੇ ਉਹ ਵੀ ਭਰ ਸਕਣ। ਹੁਣ ਦੀਪ ਸਿੰਘ ਵਾਲਾ ਦੇ ਵਿੱਚ ਜਿਹੜਾ ਉਹ ਬਿਜਲੀ ਮਹਿਕਮੇ ਵਾਲੇ ਹਰੇਕ ਘਰ ਨੂੰ ਜਾ ਕੇ ਚੇਤਾਵਨੀ ਦੇ ਰਹੇ ਆ, ਜੇ ਕਿਸੇ ਦਾ ਬਿੱਲ ਵੀ ਥੋੜਾ ਅੜਿਆ ਉਹਨੂੰ ਵੀ ਕਹਿ ਰਹੇ ਤੇਰਾ ਕਨੈਕਸ਼ਨ ਕੱਟਾਂਗੇ, ਜਾਂ ਲਗਾਤਾਰ ਲੋਕਾਂ ਦੇ ਮੀਟਰ ਪੱਟ-ਪੱਟ ਕੇ ਜਿਹੜੇ ਸਮਾਰਟ ਮੀਟਰ ਲਾਉਣ ਲੱਗੇ ਹੋਏ ਆ। ਤੇ ਅਸੀਂ ਪਹਿਲਾਂ ਵੀ ਦੱਸਿਆ ਸੀਗਾ, ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਸੀ ਤੇ ਬਿਜਲੀ ਮਹਿਕਮੇ ਨੂੰ ਵੀ ਕਿ ਅਸੀਂ ਜਿਹੜੇ ਪਿੰਡ ਦੇ ਵਿੱਚ ਆ ਸਮਾਰਟ ਮੀਟਰ ਆ ਉਹ ਕਿਸੇ ਕਿਸਾਨ, ਮਜ਼ਦੂਰ ਜਾਂ ਕਿਸੇ ਵੀ ਦੁਕਾਨਦਾਰ ਦੇ ਉਹ ਨਹੀਂ ਲੱਗਣ ਦੇਵਾਂਗੇ। ਤੇ ਜਿਹੜਾ ਹੁਣ ਪਿੰਡ ਦੇ ਵਿੱਚ ਜਿਹੜੇ ਸਮਾਰਟ ਮੀਟਰ ਲੱਗੇ ਵੀ ਹੋਏ ਆ ਉਹ ਵੀ ਅਸੀਂ ਆਉਣ ਵਾਲੇ 1-2 ਦਿਨਾਂ ਦੇ ਵਿੱਚ ਜਿਹੜੇ ਪੱਟ ਕੇ ਉਹ ਦਫ਼ਤਰ ਦੇ ਵਿੱਚ ਜਿਹੜੇ ਜਮ੍ਹਾਂ ਕਰਾਵਾਂਗੇ। ਤੇ ਇਸੇ ਤਰ੍ਹਾਂ ਹੀ ਜਿਹੜਾ ਹੁਣ ਜਥੇਬੰਦੀਆਂ ਜਦੋਂ ਇਸ ਪ੍ਰੀਪੇਡ ਮੀਟਰ ਦਾ ਜਿਹੜਾ ਵਿਰੋਧ ਕਰ ਰਹੀਆਂ ਨੇ, ਤੇ ਬਿਜਲੀ ਮਹਿਕਮੇ ਵੱਲੋਂ ਸਾਡੇ ਦੀਪ ਸਿੰਘ ਵਾਲਾ ਨਗਰ ਦੇ ਵਿੱਚ ਪਿਛਲੇ ਦਿਨੀ ਵੀ ਜਿਹੜੇ ਲੋਕਾਂ ਦੇ ਕਨੈਕਸ਼ਨ ਕੱਟੇ ਜਾ ਰਹੇ ਸੀਗੇ, ਤੇ ਉਹਨਾਂ ਨੂੰ ਕਨੈਕਸ਼ਨ ਕੱਟਣ ਤੋਂ ਜਦੋਂ ਰੋਕਿਆ ਗਿਆ ਤੇ ਉਹਨਾਂ ਨੇ ਜਿਹੜਾ ਇੱਕ ਝੂਠੀ ਦਰਖਾਸਤ ਬਣਾ ਕੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੇ ਖਿਲਾਫ, ਜਿਹੜਾ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਆ, ਤੇ ਥਾਣਾ ਸਾਦਿਕ ਵਿਖੇ ਦਿੱਤੀ ਹੋਈ ਆ, ਇਹ ਦਬਾਅ ਪਾਉਣ ਵਾਸਤੇ ਕਿ ਇਹ ਸਾਨੂੰ ਲੋਕਾਂ ਦੇ ਮੀਟਰ ਪੱਟਣੋਂ, ਕਨੈਕਸ਼ਨ ਕੱਟਣੋਂ ਜਿਹੜੇ ਉਹ ਨਾ ਰੋਕਣ, ਜਿਹੜੇ ਪ੍ਰੀਪੇਡ ਮੀਟਰ ਜਿਹੜੇ ਚਿੱਪ ਵਾਲੇ ਲਾਏ ਜਾ ਰਹੇ ਪਿੰਡ 'ਚ ਵੀ ਉਹਨਾਂ ਮੀਟਰਾਂ ਨੂੰ ਲਾਉਣ ਤੋਂ ਨਾ ਰੋਕਿਆ ਜਾਵੇ। ਤੇ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਕਿਸੇ ਵੀ ਦਰਖਾਸਤ ਤੋਂ ਜਾਂ ਪਰਚੇ ਦਾ ਦਬਾਅ ਸਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ ਤੇ ਨਾ ਹੀ ਅਸੀਂ ਇਸ ਤਰ੍ਹਾਂ ਦਾ ਦਬਾਅ ਕੋਈ ਮੰਨਣਾ ਹੈਗਾ।
ਤੇ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਇਹ ਮੀਟਰ ਆ, ਸਮਾਰਟ ਮੀਟਰ, ਉਹ ਨਹੀਂ ਲੱਗਣ ਦੇਵਾਂਗੇ। ਤੇ ਜੇਕਰ ਬਿਜਲੀ ਵਾਲਿਆਂ ਨੇ ਕਿਸੇ ਦਾ ਕਨੈਕਸ਼ਨ ਕੱਟਣ ਦੀ ਕੋਸ਼ਿਸ਼ ਵੀ ਕੀਤੀ ਤੇ ਅਸੀਂ ਕਿਸੇ ਵੀ ਕਿਸਾਨ, ਮਜ਼ਦੂਰ, ਦੁਕਾਨਦਾਰ ਵੀਰ ਨੂੰ, ਕਿਸੇ ਨੂੰ ਵੀ ਜਿਹੜਾ ਉਹ ਹਨੇਰੇ ਦੇ ਵਿੱਚ ਨਹੀਂ ਬੈਠਣ ਦੇਵਾਂਗੇ। ਉਹਦਾ ਕਨੈਕਸ਼ਨ ਆ ਜਿਹੜਾ ਉਹ ਜੋੜਿਆ ਜਾਊਗਾ। ਤੇ ਸਾਡੀ ਫਿਰ ਤੋਂ ਇੱਕ ਵਾਰ ਅਸੀਂ ਸਰਕਾਰ ਨੂੰ ਤੇ ਬਿਜਲੀ ਮਹਿਕਮੇ ਨੂੰ ਕਹਿੰਦੇ ਆ, ਖਾਸ ਕਰਕੇ ਬਿਜਲੀ ਮਹਿਕਮੇ ਵਾਲੇ ਵੀਰਾਂ ਨੂੰ ਕਹਿੰਦੇ ਆ ਕਿ ਸਾਡਾ ਜਿਹੜਾ ਮੁਲਾਜ਼ਮਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਲੜਾਈ ਝਗੜਾ ਨਹੀਂ ਹੈਗਾ, ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਹੈਗਾ ਮੁਲਾਜ਼ਮਾਂ ਦਾ, ਕਿਉਂਕਿ ਪਿਛਲੇ ਦਿਨੀ ਵੀ ਬਿਜਲੀ ਮਹਿਕਮੇ ਵਾਲਿਆਂ ਨੇ ਹੜਤਾਲ ਕੀਤੀ ਸੀ ਤੇ ਸਾਡੀਆਂ ਜਥੇਬੰਦੀਆਂ ਨੇ ਉਸ ਹੜਤਾਲ ਦੀ ਵੀ ਜਿਹੜੀ ਪੂਰਨ ਹਮਾਇਤ ਕੀਤੀ ਆ। ਤੇ ਹੁਣ ਜਿਹੜਾ ਦੀਪ ਸਿੰਘ ਵਾਲੇ ਦੇ ਵਿੱਚ ਜੇਈ ਲੱਗਾ ਹੋਇਆ, ਉਹ ਲਗਾਤਾਰ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਨਾਲੇ ਤਾਂ ਲੋਕਾਂ ਨੂੰ ਮਾੜਾ ਚੰਗਾ ਬੋਲ ਰਿਹਾ, ਨਾਲੇ ਲੋਕਾਂ ਨੂੰ ਕਨੈਕਸ਼ਨ ਕੱਟਣ ਦੀਆਂ ਧਮਕੀਆਂ ਦੇ ਰਿਹਾ, ਧੱਕੇ ਨਾਲ ਕਹਿ ਰਿਹਾ ਕਿ ਅਸੀਂ ਪ੍ਰੀਪੇਡ ਮੀਟਰ ਆ ਜਿਹੜੇ ਉਹ ਲਾਵਾਂਗੇ ਹੀ ਲਾਵਾਂਗੇ। ਤੇ ਜਦੋਂ ਉਸ ਨੂੰ ਇਸ ਗੱਲ ਤੋਂ ਰੋਕਿਆ ਜਾ ਰਿਹਾ ਤੇ ਉਹਨੇ ਇੱਕ ਦਰਖਾਸਤ ਦਾ ਬਹਾਨਾ ਬਣਾ ਕੇ ਵੀ ਪੁਲਿਸ ਨੂੰ ਕਹਿ ਕੇ ਅਸੀਂ ਦਬਾਅ ਪਾ ਲਾਂਗੇ। ਅਸੀਂ ਇਸ ਤਰ੍ਹਾਂ ਦਾ ਦਬਾਅ ਜਿਹੜਾ ਉਹ ਨਹੀਂ ਝੱਲਾਂਗੇ। ਕਿਸੇ ਕਿਸਾਨ ਮਜ਼ਦੂਰ ਨੂੰ ਜਿਹੜਾ ਉਹ ਅਸੀਂ ਹਨੇਰੇ ਦੇ ਵਿੱਚ ਨਹੀਂ ਰਹਿਣ ਦੇਵਾਂਗੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸੰਘਰਸ਼ ਆ ਹੋਰ ਤਿੱਖਾ ਹੋਵੇਗਾ।